ਇਹ ਇਹਨਾਂ ਦੇ ਪਿਓ ਦਾ Punjab ਹੈ। ਇਹ ਜੇ 100 ਆਏ 100 ਗਏ, ਠੋਕ ਵਜਾ ਕੇ Punjab ਯੂਨੀਵਰਸਿਟੀ ਦੀ ਰਾਜਨੀਤੀ ਚੋਂ ਨਿਕਲੇ ਆ। ਬੀਜੇਪੀ ਨੂੰ ਲੱਤ ਮਾਰੀ ਹੈ, ਚੰਦੂਮਾਜਰਾ ਹੋਣੀਂ ਉਹਨਾਂ ਦੇ ਪੈਰਾਂ 'ਚ ਡਿੱਗਦੇ ਫਿਰਦੇ ਆ। Punjab ਦੀ ਸਿਆਸੀ ਫਿਜ਼ਾ ਭਗਵੰਤ ਸਿੰਘ ਮਾਨ ਜੀ ਦੇ ਹੱਕ 'ਚ ਹੈ, ਉਹਨਾਂ ਦੇ ਨਾਲ ਹੈ।
ਚੰਦੂਮਾਜਰਾ ਸਾਹਿਬ ਤੁਹਾਡੇ ਬਾਰੇ ਬੜਾ ਪ੍ਰਚਾਰ ਕਰ ਰਹੇ ਨੇ, ਕਹਿੰਦੇ ਵੀ ਉਹ ਤਾਂ ਮੱਧ ਪ੍ਰਦੇਸ਼ ਤੋਂ ਇੱਥੇ ਆ ਗਿਆ, ਉਹਨੇ ਅੱਜ ਤੱਕ ਕੁਝ ਕੀਤਾ ਹੀ ਨਹੀਂ, ਸਟੂਡੈਂਟ ਬਣ ਕੇ ਆਇਆ ਸੀ, ਪਾਰਟੀ ਟਿਕਟ ਲੈ ਲਿਆ, Punjab ਨੂੰ ਕੀ ਦੇਣਾ ਉਹਨੇ, ਕੀ ਕੀਤਾ Punjab ਦੇ ਲਈ?
ਉਹ ਚੰਦੂਮਾਜਰੇ ਹੋਣਾਂ ਨੂੰ ਪੁੱਛੇ ਵੀ ਪਹਿਲਾਂ ਤੁਸੀਂ ਇੰਨੇ ਸਾਲਾਂ 'ਚ ਕੀ ਦਿੱਤਾ। ਚੰਦੂਮਾਜਰੇ ਹੋਣਾਂ ਦੀ ਆਪਣੀ ਮਾਨਸਿਕਤਾ ਜਿਹੜੀ ਝਲਕ, ਜਿਹੜੇ ਇਹੀ ਅਕਾਲੀ ਦਲ ਇਹੀ ਕਰਦਾ, ਜਿਹੜਾ ਬੰਦਾ ਬਾਹਰ ਕਾਰੋਬਾਰ ਚਲੇ ਜਾਂਦਾ ਸੀ ਨਾ, ਉਹਦੀਆਂ ਪ੍ਰਾਪਰਟੀਆਂ ਇਹ ਕਬਜ਼ਾ ਲੈਂਦੇ ਸੀ।
ਗੁਰਮੀਤ ਸਿੰਘ ਖੁੱਡੀਆਂ ਨੂੰ ਵੀ ਸਵਾਲ ਹੋਣੇ ਸ਼ੁਰੂ ਹੋਏ, ਵਿਰੋਧ ਹੋਇਆ। ਚਰਨਜੀਤ ਸਿੰਘ ਤੁਹਾਡੇ ਲੋਕ ਸਭਾ ਹਲਕੇ ਅਨੰਦਪੁਰ ਦੇ ਵਿਧਾਇਕ ਨੇ, ਉਹਨਾਂ ਨੂੰ ਸਵਾਲ ਹੋਏ। ਕਰਮਜੀਤ ਅਨਮੋਲ ਨੂੰ ਸਵਾਲ ਹੋ ਰਹੇ ਨੇ।
ਅਸੀਂ ਸਵਾਲ ਕਾਹਨੂੰ ਕਦੇ, ਅਸੀਂ ਕੰਮ ਕੀਤਾ 2 ਸਾਲਾਂ 'ਚ ਮਾਨ ਸਾਹਿਬ ਨੇ। ਲੋਕ ਤੇ ਸਾਡੇ ਸਵਾਲ ਕੀ, ਲੋਕ ਉਲਟੇ ਜਵਾਬ ਦਿੰਦੇ ਆ। ਲੋਕ ਕਹਿੰਦੇ ਮੇਰਾ ਭਤੀਜਾ, ਮੇਰਾ ਬੇਟਾ, ਮੇਰੀ ਭਤੀਜੀ ਨੌਕਰੀ ਲੱਗ ਗਈ, ਸਾਡਾ ਰੁਪਈਆ ਨਹੀਂ ਲੱਗਿਆ। ਇਹ ਅਕਾਲੀਆਂ ਨੇ, ਇਹ ਕਾਂਗਰਸੀਆਂ ਨੇ ਸਾਨੂੰ ਠੱਗ ਲਿਆ, ਲੁੱਟ ਲਿਆ।
ਸਿਆਸਤਦਾਨ ਦੀ ਕਿੰਨੀ ਕਦਰ ਘਟ ਜਾਂਦੀ ਹੈ ਬਾਰ-ਬਾਰ ਪਾਰਟੀਆਂ ਬਦਲਣ ਨਾਲ?
ਇਹ ਡੈਫੀਨਿਟਲੀ ਜਿਹੜੀ ਇਹ ਟ੍ਰੈਂਡ ਹੈ ਕੋਈ ਬਹੁਤ ਵਧੀਆ ਨਹੀਂ ਹੈ ਡੈਮੋਕ੍ਰੇਸੀ। ਸਾਡੀ ਲੀਡਰਸ਼ਿਪ ਨੇ, ਅਰਵਿੰਦ ਜੀ ਨੇ, ਮਾਨ ਸਾਹਿਬ ਨੇ ਹਮੇਸ਼ਾ ਅਪੀਲ ਕੀਤੀ ਆ ਲੋਕਾਂ ਨੂੰ, ਚੰਗੇ ਲੋਕ ਜਿਹੜੇ ਆ Punjab ਦੀ ਬਿਹਤਰੀ ਲਈ ਕੰਮ ਕਰਨਾ ਚਾਹੁੰਦੇ, ਉਹਨਾਂ ਦਾ ਸਵਾਗਤ ਹੈ। ਠੱਗਾਂ ਚੋਂ, ਲੁਟੇਰਿਆਂ ਚੋਂ ਅਸੀਂ ਕਿਸੇ ਨੂੰ ਨਹੀਂ ਲੈਂਦੇ, ਨਾ ਲਵਾਂਗੇ।
2700 ਕਰੋੜ ਰੁਪਏ ਚੰਦੂਮਾਜਰਾ ਸਾਹਿਬ ਕਹਿੰਦੇ ਜਦੋਂ ਮੈਂ 14 ਤੋਂ 19 ਤੱਕ ਇੱਥੋਂ ਸਾਂਸਦ ਰਿਹਾ ਮੈਂ ਲਾਇਆ, ਉਹ ਕਹਿੰਦਾ ਉਹਦੇ 'ਚ ਕੁਝ ਪੈਸਾ ਬਿੱਟੂ ਦਾ ਵੀ ਬਚਿਆ ਹੋਇਆ ਸੀ, ਮੈਂ ਆਪਣਾ ਤਾਂ ਬਹੁਤ ਹੀ ਜ਼ਿਆਦਾ ਵੰਡਿਆ। ਕਿੰਨੇ ਕੁ ਵਿਕਾਸ ਕਾਰਜ ਦਿਖ ਰਹੇ ਨੇ, ਤੁਸੀਂ ਵਿਚਰ ਰਹੇ ਹੋ ਹਲਕੇ?
ਆ ਵਿਕਾਸ ਪੰਥ ਦਾ ਜੋ ਇਹਨਾਂ ਨੇ ਘਾਣ ਕੀਤਾ ਹੈ, ਜਿਸ ਤਰੀਕੇ ਨਾਲ ਪੰਥ ਦੋਖੀਆਂ ਨੂੰ ਇਹਨਾਂ ਨੇ ਪਨਾਹ ਦਿੱਤੀ ਹੈ, ਗੁਰੂ ਸਾਹਿਬ ਦੀ ਬੇਅਦਬੀ ਕਰਨ ਵਾਲੇ ਉਹਨਾਂ ਨੂੰ ਪਨਾਹ ਦਿੰਦੇ ਰਹੇ, ਗੁਰੂ ਸਾਹਿਬ ਦੀ ਬੇਅਦਬੀ ਦਾ ਇਨਸਾਫ ਮੰਗਣ ਵਾਲੇ, ਪੀਸਫੁਲੀ ਪ੍ਰੋਟੈਸਟ ਕਰਨ ਵਾਲਿਆਂ ਤੇ ਗੋਲੀਆਂ ਚਲਾਉਣ ਵਾਲੇ, ਬਾਦਲ ਕੇ ਟੱਬਰ, ਚੰਦੂਮਾਜਰੇ ਦੇ ਟੱਬਰ, ਢੀਂਡਸੇ ਦੇ ਟੱਬਰ, ਮਲੂਕੇ ਦੇ ਟੱਬਰ, ਭੂੰਦੜ ਦੇ ਟੱਬਰ, ਮਜੀਠੀਏ ਕੇ ਟੱਬਰ, ਇਹ ਟੱਬਰਾਂ ਟੁੱਬਰਾਂ ਨੂੰ Punjab ਦੇ ਲੋਕਾਂ ਨੇ ਨਕਾਰਤਾ। ਇਹਨਾਂ ਨੇ ਸਿਰਫ ਔਰ ਸਿਰਫ Punjab ਨਾਲ ਦਗਾ ਕਮਾਇਆ, ਪੰਥ ਨਾਲ ਦਗਾ ਕਮਾਇਆ ਔਰ ਆਪਣੇ ਘਰ ਭਰੇ, ਆਪਣੇ ਸਰਮਾਏ ਇਕੱਠੇ।
ਮਨੀਸ਼ ਤਿਵਾਰੀ ਉਹਨਾਂ ਨੇ ਨੁਮਾਇੰਦਗੀ ਕੀਤੀ ਹੈ, ਉਹਨਾਂ ਨੇ ਕਿੰਨਾ ਕਾਰਜ ਕੀਤੇ ਨੇ ਵਿਕਾਸ ਦੇ?
ਕਿਹੜਾ ਵਿਕਾਸ ਕੀਤਾ ਹੁੰਦਾ ਤੇ ਵਾਪਸ ਕਨਸਟੀਟਿਊਂਸੀ ਕਿਉਂ ਬਦਲ ਦਿੰਦਾ?
ਉਹ ਕਹਿੰਦੇ ਮੈਨੂੰ ਪਾਰਟੀ ਨੇ ਟਿਕਟ ਤਾਂ ਹੀ ਦਿੱਤੀ ਹੈ, ਚਲੋ ਕਹਿੰਦੇ ਹਲਕਾ ਬਦਲ।
ਸੁਣ ਲਓ ਨਾ, 2009 ਚ ਬਿੱਟੂ ਆਇਆ, 14 ਚ ਭੱਜ ਗਿਆ, ਚੰਦੂਮਾਜਰਾ ਆਇਆ ਔਰ ਤੇ 2-6 ਲੱਗਦੇ ਆ।
ਬਿਲਕੁਲ ਠੀਕ ਹੈ।
ਤੁਸੀਂ ਵਿਕਾਸ ਦੀ ਗੱਲ ਕਰਦੇ ਹੋ, 9 ਹਲਕੇ ਚ ਘੁੰਮ ਰਹੇ, ਮੈਂ 4 ਗੇੜੇ ਲੱਗ ਗਏ ਹਰ ਹਲਕੇ 'ਚ। ਲੋਕ ਕਹਿੰਦੇ ਸਾਡਾ ਫੰਡ ਸੀ ਲਾਤਾ ਪਟਿਆਲੇ, ਪੁੱਤ ਨੂੰ ਐਮਐਲਏ ਬਣਾਉਣਾ ਸੀ।
ਕਿਸਾਨ ਜਿਹੜੇ ਹੈਗੇ ਨੇ, ਕਿਸਾਨ ਆਪਣੀ ਗੱਲਾਂ ਲੈ ਕੇ ਜਾ ਰਹੇ ਨੇ, ਹੁਣ ਕਮਿਸ਼ਨ ਕੋਲ ਪਹੁੰਚੇ ਨੇ, ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਅਸੀਂ ਭਾਜਪਾ ਦਾ ਵਿਰੋਧ ਕਰਾਂਗੇ, ਆਮ ਆਦਮੀ ਪਾਰਟੀ ਦਾ ਨਾਂ ਨਹੀਂ ਲੈ ਰਹੇ, ਉਹ ਕਾਂਗਰਸ ਦਾ ਨਾਂ ਨਹੀਂ ਲੈ ਰਹੇ, ਕੀ ਸਮਝਦੇ ਹੋ?
ਦੇਖੋ, ਭਾਜਪਾ ਨੇ ਬਹੁਤ ਅਤਿਆਚਾਰ ਕੀਤਾ, ਕਿਸਾਨਾਂ ਨੂੰ ਗੋਲੀਆਂ ਮਾਰੀਆਂ, ਕਿਸਾਨਾਂ ਨੂੰ ਮਾਰਨ ਵਾਲੇ ਨੂੰ ਆਪਣੀ ਮਿਨਿਸਟਰੀ 'ਚ, ਕੈਬਨਿਟ 'ਚ ਜਗ੍ਹਾ ਦਿੱਤੀ। ਕਿਸਾਨਾਂ ਨੂੰ ਡੀਫੇਮ ਕਰਨ ਲਈ ਕੋਈ ਦੁਨੀਆ ਦਾ ਅਪਸ਼ਬਦ ਨਹੀਂ ਸੀ ਜਿਹੜਾ ਬੀਜੇਪੀ ਦੇ ਲੀਡਰਸ਼ਿਪ ਨੇ ਵਰਤਿਆ ਨਹੀਂ। ਤੇ ਜੇ ਇਹ ਸਾਨੂੰ ਆਪਣੀ ਰਾਜਧਾਨੀ 'ਚ ਨਹੀਂ ਵੜਨ ਦੇਣਗੇ ਤੇ ਹੁਣ ਕਿਸਾਨ ਕਿਸ ਤਰ੍ਹਾਂ ਵੜਨ ਦੇਣਗੇ? ਹਿਸਾਬ ਤੇ ਬਰਾਬਰ ਹੈ, ਭੱਜਦਿਆਂ ਨੂੰ ਵਾਹਣ ਇੱਕੋ ਜਿਹਾ
13-0 ਤੇ ਕਿੰਨਾ ਕੁ Punjab ਨਾਲ ਖੜੇਗਾ?
ਖੜੂਗਾ। ਇਮਾਨਦਾਰੀ ਅਗਵਾਈ ਹੈ ਭਗਵੰਤ ਮਾਨ ਜੀ ਦੀ, ਅਕਾਊਂਟੇਬਿਲਟੀ ਨਾਲ ਕੰਮ ਕੀਤਾ ਆ।
43,000 ਤੋਂ ਵੱਧ ਸਰਕਾਰੀ ਨੌਕਰੀਆਂ ਦਿੱਤੀਆਂ, ਗੰਨੇ ਦਾ ਦੇਸ਼ ਸਭ ਤੋਂ ਵੱਧ ਰੇਟ ਦਿੱਤਾ ਆ, 90% ਲੋਕਾਂ ਨੂੰ ਬਿਜਲੀ ਫ੍ਰੀ ਦਿੱਤੀ ਆ, ਕਿਸਾਨਾਂ ਨੂੰ ਨਹਿਰੀ ਪਾਣੀ ਦਿੱਤਾ ਆ, ਨਿਰਵਿਘਨ ਕਿਸਾਨਾਂ ਨੂੰ ਬਿਜਲੀ ਦਿੱਤੀ ਆ, ਟੋਲ ਪਲਾਜ਼ੇ ਬੰਦ ਕੀਤੇ ਆ, ਲੀਡਰਾਂ ਦੀਆਂ ਪੈਨਸ਼ਨਾਂ ਬੰਦ ਕੀਤੀਆਂ, ਮਾਫੀਆ ਰਾਜ ਖਤਮ ਕੀਤਾ। ਇਹ ਟੱਬਰਾਂ ਦੀ ਮੋਨੋਪੋਲੀ ਜਿਹੜੀ ਲੁੱਟ ਖਸੁੱਟ ਦੀ ਸੀ ਕਾਂਗਰਸ ਅਕਾਲੀਆਂ ਦੀ, ਇਹ ਟੱਬਰਾਂ ਦੀ ਰਾਜਨੀਤੀ ਬੰਦ ਕਰਕੇ ਘਰੇ ਬਿਠਾ ਦਿੱਤੀ।
ਸੋ ਅੱਜ ਜਿਵੇਂ ਜਿਵੇਂ ਨਾਮਜ਼ਦਗੀਆਂ ਭਰਨ ਦਾ ਸਿਲਸਿਲਾ ਚੱਲਿਆ ਹੋਇਆ, Punjab ਦੀ ਪੂਰੀ ਫਿਜ਼ਾ ਸਿਆਸੀ ਹੋ ਚੁੱਕੀ ਹੈ। ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਮਾਲਵਿੰਦਰ ਸਿੰਘ ਕੰਗ ਹੁਣੀ ਵੀ ਗੁਰਦੁਆਰਾ ਸਿੰਘ ਸ਼ਹੀਦਾਂ ਸ਼ੁਰੂਆਤ ਕਰ ਰਹੇ ਨੇ, ਆਪਣੇ ਨਾਮਜ਼ਦਗੀ ਭਰਨਗੇ। ਕੰਗ ਸਾਹਿਬ, ਕਿੱਦਾਂ ਦੀ ਹੈ Punjab ਦੀ ਸਿਆਸੀ ਫਿਜ਼ਾ?
Punjab ਦੀ ਸਿਆਸੀ ਫਿਜ਼ਾ ਭਗਵੰਤ ਸਿੰਘ ਮਾਨ ਜੀ ਦੇ ਹੱਕ 'ਚ ਹੈ, ਉਹਨਾਂ ਦੇ ਨਾਲ ਹੈ ਔਰ ਭਗਵੰਤ ਮਾਨ ਜੀ ਨੂੰ ਪੂਰਾ ਆਸ਼ੀਰਵਾਦ ਦੇ ਰਹੀ ਹੈ।
ਚੰਦੂਮਾਜਰਾ ਸਾਹਿਬ ਤੁਹਾਡੇ ਬਾਰੇ ਬੜਾ ਪ੍ਰਚਾਰ ਕਰ ਰਹੇ ਨੇ, ਕਹਿੰਦੇ ਵੀ ਉਹ ਤਾਂ ਮੱਧ ਪ੍ਰਦੇਸ਼ ਤੋਂ ਇੱਥੇ ਆ ਗਿਆ, ਉਹਨੇ ਅੱਜ ਤੱਕ ਕੁਝ ਕੀਤਾ ਹੀ ਨਹੀਂ, ਸਟੂਡੈਂਟ ਬਣ ਕੇ ਆਇਆ ਸੀ, ਪਾਰਟੀ ਟਿਕਟ ਲੈ ਲਿਆ, Punjab ਨੂੰ ਕੀ ਦੇਣਾ ਉਹਨੇ, ਕੀ ਕੀਤਾ Punjab ਦੇ ਲਈ?
ਦੇਖੋ, ਚੰਦੂਮਾਜਰੇ ਹੋਣਾਂ ਨੂੰ ਪੁੱਛੇ ਵੀ ਪਹਿਲਾਂ ਤੁਸੀਂ ਇੰਨੇ ਸਾਲ, ਅਸੀਂ ਤੇ ਸ਼ੁਰੂ ਹੋਏ ਆ ਤੇ ਤੁਸੀਂ ਇੰਨੇ ਸਾਲਾਂ 'ਚ ਕੀ ਦਿੱਤਾ? ਤੇ ਕੰਮਕਾਜ ਤੇ ਲੋਕ ਦੁਨੀਆ ਭਰ 'ਚ ਗਏ ਆ, ਕੈਨੇਡਾ ਅਮਰੀਕਾ 'ਚ ਗਏ ਆ, ਤੇ Punjab ਤੋਂ ਉਹਨਾਂ ਦਾ ਹੱਕ ਛੱਟ ਜਾਂਦਾ। ਚੰਦੂਮਾਜਰੇ ਹੋਣਾਂ ਦੀ ਆਪਣੀ ਮਾਨਸਿਕਤਾ ਜਿਹੜੀ ਝਲਕ ਗਈ ਵੀ ਜਿਹੜੇ ਇਹੀ ਅਕਾਲੀ ਦਲ ਇਹੀ ਕਰਦਾ, ਜਿਹੜਾ ਬੰਦਾ ਬਾਹਰ ਕਾਰੋਬਾਰ ਚਲੇ ਜਾਂਦਾ ਸੀ ਨਾ, ਉਹਦੀਆਂ ਪ੍ਰਾਪਰਟੀਆਂ ਇਹ ਕਬਜ਼ਾ ਲੈਂਦੇ ਸੀ। ਤੇ ਇਹਨਾਂ ਦੇ ਪਿਓ ਦਾ Punjab ਹੈ, ਇਹਨਾਂ ਦੇ ਪਿਓ ਦਾ ਹੈ। ਇਸ ਕਰਕੇ ਇਹ ਜੇ 100 ਆਏ 100 ਗਏ, ਠੋਕ ਵਜਾ ਕੇ Punjab ਯੂਨੀਵਰਸਿਟੀ ਦੀ ਰਾਜਨੀਤੀ ਚੋਂ ਨਿਕਲੇ ਆ, ਅਕਾਊਂਟੇਬਿਲਟੀ ਨਾਲ, ਜਵਾਬਦੇਹੀ ਨਾਲ, ਸਾਫ਼ ਸੁਥਰੀ ਰਾਜਨੀਤੀ ਕੀਤੀ ਆ, Punjab ਪੱਖੀ ਰਾਜਨੀਤੀ ਕੀਤੀ ਆ। ਬੀਜੇਪੀ ਨੂੰ ਲੱਤ ਮਾਰੀ ਆ, ਚੰਦੂਮਾਜਰੇ ਹੋਣੀਂ ਉਹਨਾਂ ਦੇ ਪੈਰਾਂ 'ਚ ਡਿੱਗਦੇ ਫਿਰਦੇ ਆ। ਇਹ ਸਾਡਾ ਫਰਕ।
ਕਿਤੇ ਨਾ ਕਿਤੇ ਸਵਾਲ ਜਿਹੜਾ ਪਬਲਿਕ ਆਮ ਆਦਮੀ ਪਾਰਟੀ ਦੀ ਦੇਣ ਸੀ ਕਿ ਜਦੋਂ ਲੀਡਰ ਤੁਹਾਡੇ ਕੋਲ ਆਉਣ, ਸਿਆਸਤਦਾਨ, ਉਹਨਾਂ ਨੂੰ ਸਵਾਲ ਕਰੋ। ਗੁਰਮੀਤ ਸਿੰਘ ਖੁੱਡੀਆਂ ਨੂੰ ਵੀ ਸਵਾਲ ਹੋਣੇ ਸ਼ੁਰੂ ਹੋਏ, ਵਿਰੋਧ ਹੋਇਆ। ਚਰਨਜੀਤ ਸਿੰਘ ਤੁਹਾਡੇ ਲੋਕ ਸਭਾ ਹਲਕੇ ਅਨੰਦਪੁਰ ਦੇ ਵਿਧਾਇਕ ਨੇ, ਉਹਨਾਂ ਨੂੰ ਸਵਾਲ ਹੋਏ, ਕਰਮਜੀਤ ਅਨਮੋਲ ਨੂੰ ਸਵਾਲ ਹੋ ਰਹੇ ਨੇ। ਕਿਤੇ ਨਾ ਕਿਤੇ ਹੁਣ ਜਦੋਂ ਸਵਾਲ ਹੁੰਦੇ ਨੇ, ਲੱਗਦਾ ਨਹੀਂ ਹੈ
ਸਵਾਲ ਨਹੀਂ, ਅਸੀਂ ਸਵਾਲ ਕਾਹਨੂੰ ਕਦੇ, ਅਸੀਂ ਕੰਮ ਕੀਤਾ 2 ਸਾਲਾਂ 'ਚ ਮਾਨ ਸਾਹਿਬ ਨੇ। ਬਾਕੀ ਲੋਕਾਂ ਦਾ ਰਾਈਟ ਹੈ ਸਵਾਲ ਕਰਨਾ, ਅਸੀਂ ਸਵਾਲ ਦਿੰਨੇ ਆ, ਲੋਕ ਤੇ ਸਾਡੇ ਸਵਾਲ ਕੀ, ਲੋਕ ਉਲਟੇ ਜਵਾਬ ਦਿੰਦੇ ਆ। ਲੋਕ ਕਹਿੰਦੇ ਮੇਰਾ ਭਤੀਜਾ, ਮੇਰਾ ਬੇਟਾ, ਮੇਰੀ ਭਤੀਜੀ ਨੌਕਰੀ ਲੱਗ ਗਈ, ਸਾਡਾ ਰੁਪਈਆ ਨਹੀਂ ਲੱਗਿਆ, ਇਹ ਅਕਾਲੀਆਂ ਨੇ, ਇਹ ਕਾਂਗਰਸੀਆਂ ਨੇ ਸਾਨੂੰ ਠੱਗ ਲਿਆ, ਲੁੱਟ ਲਿਆ।
ਕਿਤੇ ਨਾ ਕਿਤੇ ਕੰਗ ਸਾਹਿਬ ਇਹ ਵੀ ਸਵਾਲ ਉੱਠਦਾ ਕਿ ਦਲ ਬਦਲੂ ਦੀ ਐਤਕੀ ਇੱਕ ਬੜੀ ਲੰਬੀ ਇੱਕ ਦੌੜ ਲੱਗੀ ਹੋਈ ਹੈ। ਹਰ ਕੋਈ ਨਾ ਕੋਈ ਰਾਜਨੀਤਿਕ ਸਿਆਸਤਦਾਨ ਜਿਹੜਾ ਕਿਸੇ ਵੀ ਪਾਰਟੀ ਵੱਲੋਂ ਮੈਦਾਨ 'ਚ ਹੈ, ਉਹ ਕੋਈ ਨਾ ਕੋਈ ਪਾਰਟੀ ਛੱਡ ਕੇ ਆਇਆ। ਇਹਦੇ ਨਾਲ ਸਿਆਸਤਦਾਨ ਦੀ ਕਿੰਨੀ ਕਦਰ ਘਟ ਜਾਂਦੀ ਹੈ ਬਾਰ-ਬਾਰ ਪਾਰਟੀਆਂ ਬਦਲਣ ਨਾਲ?
ਡੈਫੀਨਿਟਲੀ ਜਿਹੜੀ ਇਹ ਟ੍ਰੈਂਡ ਹੈ ਕੋਈ ਬਹੁਤ ਵਧੀਆ ਨਹੀਂ ਹੈ ਡੈਮੋਕ੍ਰੇਸੀ 'ਚ। ਲੇਕਿਨ ਆਮ ਆਦਮੀ ਪਾਰਟੀ ਜਦੋਂ ਨਵੀਂ ਬਣੀ ਹੈ, ਅਸੀਂ ਸਾਡੀ ਲੀਡਰਸ਼ਿਪ ਨੇ, ਅਰਵਿੰਦ ਜੀ ਨੇ, ਮਾਨ ਸਾਹਿਬ ਨੇ ਹਮੇਸ਼ਾ ਅਪੀਲ ਕੀਤੀ ਆ ਲੋਕਾਂ ਨੂੰ, ਚੰਗੇ ਲੋਕ ਜਿਹੜੇ ਆ Punjab ਦੀ ਬਿਹਤਰੀ ਲਈ ਕੰਮ ਕਰਨਾ ਚਾਹੁੰਦੇ, ਉਹਨਾਂ ਦਾ ਸਵਾਗਤ ਹੈ।
ਠੱਗਾਂ ਚੋਂ, ਲੁਟੇਰਿਆਂ ਚੋਂ ਅਸੀਂ ਕਿਸੇ ਨੂੰ ਨਹੀਂ ਲੈਂਦੇ, ਨਾ ਲਵਾਂਗੇ।
ਕਿਤੇ ਨਾ ਕਿਤੇ ਜਿਹੜੀ ਸਵਾਲਾਂ ਦੀ ਗੱਲ ਉੱਠ ਰਹੀ ਹੈ, ਗੋਲਡੀ ਬਰਾੜ ਵਰਗੀ ਸਟੇਟਮੈਂਟ ਮਾਨ ਸਾਹਿਬ ਦੇ ਮੂੰਹ ਚੋਂ ਨਿਕਲੀ ਸੀ ਜਾਂ ਫਿਰ ਬੇਅਦਬੀ ਇਸ਼ੂ ਬਾਰ-ਬਾਰ ਲੋਕਾਂ ਨੂੰ ਉਹ ਗੱਲਾਂ ਕੀਤੀਆਂ ਜਾ ਰਹੀਆਂ ਨੇ, ਲੱਗਦਾ ਕਿ Punjab ਸਰਕਾਰ, ਕੀ ਕਹਾਂਗੇ ਆਪਾਂ ਇਹਨੂੰ, ਹਲੇ ਫੇਲੀਅਰ ਕਹਿ ਸਕਦੇ ਹਾਂ 2 ਸਾਲਾਂ 'ਚ ਜਾਂ it will take time, ਕੀ ਕਹਿੰਦੇ ਹੋ?
ਨਾ ਨਾ, ਕਿਸ ਤਰ੍ਹਾਂ? ਪਹਿਲਾਂ ਸਟੇਟ ਸਪਾਂਸਰ ਕ੍ਰਾਈਮ ਸੀਗਾ Punjab 'ਚ, ਸਟੇਟ ਸਪਾਂਸਰ ਸਾਡੀ ਸਰਕਾਰ ਆਉਣ ਤੋਂ ਪਹਿਲਾਂ ਮਾਫੀਆ ਸੀਗਾ, ਸਟੇਟ ਸਪਾਂਸਰ ਨਸ਼ਿਆਂ ਦਾ ਕਾਰੋਬਾਰ ਸੀਗਾ। ਭਗਵੰਤ ਮਾਨ ਜੀ ਨੇ ਸਾਰਿਆਂ ਤੇ ਠੱਲ ਪਾਈ ਹੈ, ਸਾਰਿਆਂ ਨੂੰ ਇੱਕ ਇੱਕ ਕਰਕੇ ਜਿਹੜਾ ਆ ਉਹ ਅੰਦਰ ਦਿੱਤਾ ਜਾ ਰਿਹਾ। ਬਾਕੀ ਦੇਖੋ, ਜਿਹੜਾ ਹੁਣ ਇਹਨਾਂ ਨੇ 70 75 ਸਾਲਾਂ 'ਚ ਗੰਦ ਪਾਇਆ ਹੈ, ਸਮਾਂ ਤੇ ਲੱਗੂਗਾ, ਲੇਕਿਨ ਹੁਣ ਇੱਕ ਗੱਲ ਦੀ ਜ਼ਿੰਮੇਵਾਰੀ ਹੈ, ਗਰੰਟੀ ਹੈ, ਅੱਜ ਦੀ ਡੇਟ 'ਚ ਕੋਈ ਵੀ ਜੇ ਕੋਈ ਕੰਮ ਗਲਤ ਹੋ ਰਿਹਾ, ਉਹ ਸਟੇਟ ਸਪਾਂਸਰ ਨਹੀਂਗਾ, ਸਟੇਟ ਉਹਦੇ ਖਿਲਾਫ ਸਖਤ ਕਾਰਵਾਈ ਕਰ ਰਿਹਾ।
ਸਾਫ਼ ਕਰਨ ਨੂੰ।
ਇਹ ਪੈਟਰੋਨੇਸ ਕਰਦੇ ਸੀ ਜਿਹੜੇ ਟੱਬਰ, ਰਾਜਨੀਤੀ ਦੇ ਟੱਬਰ ਜਿਹੜੇ ਆ, ਅਸੀਂ ਉਹਨਾਂ ਨੂੰ ਖਤਮ ਕਰ ਰਹੇ।
2700 ਕਰੋੜ ਰੁਪਏ ਚੰਦੂਮਾਜਰਾ ਸਾਹਿਬ ਕਹਿੰਦੇ ਜਦੋਂ ਮੈਂ 14 ਤੋਂ 19 ਤੱਕ ਇੱਥੋਂ ਸਾਂਸਦ ਰਿਹਾ ਮੈਂ ਲਾਇਆ, ਉਹ ਕਹਿੰਦਾ ਉਹਦੇ 'ਚ ਕੁਝ ਪੈਸਾ ਬਿੱਟੂ ਦਾ ਵੀ ਬਚਿਆ ਹੋਇਆ ਸੀ, ਮੈਂ ਆਪਣਾ ਤਾਂ ਬਹੁਤ ਹੀ ਜ਼ਿਆਦਾ ਵੰਡਿਆ। ਕਿੰਨੇ ਕੁ ਵਿਕਾਸ ਕਾਰਜ ਦਿਖ ਰਹੇ ਨੇ, ਤੁਸੀਂ ਵਿਚਰ ਰਹੇ ਹੋ ਹਲਕੇ 'ਚ?
ਕਿਹੜਾ ਵਿਕਾਸ? ਪੰਥ ਦਾ ਜੋ ਇਹਨਾਂ ਨੇ ਘਾਣ ਕੀਤਾ ਹੈ, ਜਿਸ ਤਰੀਕੇ ਨਾਲ ਪੰਥ ਦੋਖੀਆਂ ਨੂੰ ਇਹਨਾਂ ਨੇ ਪਨਾਹ ਦਿੱਤੀ ਹੈ, ਗੁਰੂ ਸਾਹਿਬ ਦੀ ਬੇਅਦਬੀ ਕਰਨ ਵਾਲੇ ਉਹਨਾਂ ਨੂੰ ਪਨਾਹ ਦਿੰਦੇ ਰਹੇ, ਗੁਰੂ ਸਾਹਿਬ ਦੀ ਬੇਅਦਬੀ ਦਾ ਇਨਸਾਫ ਮੰਗਣ ਵਾਲੇ, ਪੀਸਫੁਲੀ ਪ੍ਰੋਟੈਸਟ ਕਰਨ ਵਾਲੇ ਤੇ ਗੋਲੀਆਂ ਚਲਾਉਣ ਵਾਲੇ, ਬਾਦਲ ਕੇ ਟੱਬਰ, ਚੰਦੂਮਾਜਰੇ ਦੇ ਟੱਬਰ, ਢੀਂਡਸੇ ਦੇ ਟੱਬਰ, ਮਲੂਕੇ ਦੇ ਟੱਬਰ, ਭੂੰਦੜ ਦੇ ਟੱਬਰ, ਮਜੀਠੀਏ ਕੇ ਟੱਬਰ, ਇਹ ਟੱਬਰਾਂ ਟੁੱਬਰਾਂ ਨੂੰ Punjab ਦੇ ਲੋਕਾਂ ਨੇ ਨਕਾਰਤਾ। ਇਹਨਾਂ ਨੇ ਸਿਰਫ ਔਰ ਸਿਰਫ Punjab ਨਾਲ ਦਗਾ ਕਮਾਇਆ, ਪੰਥ ਨਾਲ ਦਗਾ ਕਮਾਇਆ ਔਰ ਆਪਣੇ ਘਰ ਭਰੇ, ਆਪਣੇ ਸਰਮਾਏ ਇਕੱਠੇ ਕੀਤੇ।
2019 ਦੇ ਵਿੱਚ ਜਿਹੜੀ ਮਨੀਸ਼ ਤਿਵਾਰੀ ਉਹਨਾਂ ਨੇ ਨੁਮਾਇੰਦਗੀ ਕੀਤੀ ਹੈ, ਉਹਨਾਂ ਨੇ ਕਿੰਨਾ ਕਾਰਜ ਕੀਤੇ ਨੇ ਵਿਕਾਸ ਦੇ?
ਕਿਹੜਾ ਵਿਕਾਸ ਕੀਤਾ ਹੁੰਦਾ ਤੇ ਵਾਪ ਕਨਸਟੀਟੂਐਂਸੀ ਕਿਉਂ ਬਦਲ ਦਿੰਦਾ?
ਉਹ ਕਹਿੰਦੇ ਮੈਨੂੰ ਪਾਰਟੀ ਨੇ ਟਿਕਟ ਤਾਂ ਹੀ ਦਿੱਤੀ ਹੈ, ਚਲੋ ਕਹਿੰਦੇ ਹਲਕਾ ਬਦਲ।
ਸੁਣ ਲਓ ਨਾ, 2009 ਚ ਬਿੱਟੂ ਆਇਆ, 14 ਚ ਭੱਜ ਗਿਆ, ਚੰਦੂਮਾਜਰਾ ਆਇਆ ਔਰ ਤੇ ਦੋ ਛੇ ਲੱਗਦੇ ਆ।
ਬਿਲਕੁਲ ਠੀਕ ਹੈ,
ਤੁਸੀਂ ਵਿਕਾਸ ਦੀ ਗੱਲ ਕਰਦੇ ਹੋ, 9 ਹਲਕੇ ਚ ਘੁੰਮ ਰਹੇ, ਮੈਂ 4 ਗੇੜੇ ਲੱਗ ਗਏ ਹਰ ਹਲਕੇ 'ਚ। ਲੋਕ ਕਹਿੰਦੇ ਸਾਡਾ ਫੰਡ ਸੀ ਲਾਤਾ ਪਟਿਆਲੇ, ਪੁੱਤ ਨੂੰ ਐਮਐਲਏ ਬਣਾਉਣਾ ਸੀ। ਈਵਨ ਗੜ੍ਹਸ਼ੰਕਰ ਪਰਸੋਂ ਤੇ ਇੱਕ ਕਮਾਲ ਹੀ ਹੋ ਗਈ, ਭਰੀ ਮੀਟਿੰਗ 'ਚ ਰਿਕਾਰਡਿੰਗ ਪਈ ਹੈ ਮੇਰੇ ਕੋਲ। ਇੱਕ ਬੰਦਾ ਕਹਿੰਦਾ ਜੀ ਇਹਨੇ ਪਹਿਲਾਂ ਨੀਂਹ ਪੱਥਰ ਰੱਖਤਾ ਬੰਗੇ ਤੋਂ ਅਨੰਦਪੁਰ ਸਾਹਿਬ ਦਾ 4 ਲੇਨ ਦਾ, 19 ਜਦੋਂ ਇਲੈਕਸ਼ਨ ਹਾਰ ਗਿਆ ਅਗਲੇ ਦਿਨ ਪਟਾਤੇ। ਗਡਕਰੀ ਹੋਣਾ ਨਾਲ ਸੈਟਿੰਗ ਤੇ ਹੈਗੀ ਇਹਨਾਂ ਦੀ, ਅੱਜ ਵੀ ਹੈਗੀ ਆ ਮੋਦੀ ਨਾਲ।
ਬਿਲਕੁਲ ਠੀਕ ਹੈ।
ਇਹਨਾਂ ਨੇ ਅਗਲੇ ਦਿਨ ਹਾਈਵੇ ਦੇ ਪੱਥਰ ਹੀ ਪਟਾਤੇ। ਇਸ ਹੱਦ ਦਰਜੇ ਦੇ ਲੋਕ, ਗਿਰੇ ਹੋਏ ਲੋਕ।
ਕਿਸਾਨ ਜਿਹੜੇ ਹੈਗੇ ਨੇ, ਕਿਸਾਨ ਆਪਣੀ ਗੱਲਾਂ ਲੈ ਕੇ ਜਾ ਰਹੇ ਨੇ। ਕੱਲ੍ਹ ਉਹ ਆਪਣਾ ਚੋਣ ਕਮਿਸ਼ਨ ਕੋਲ ਪਹੁੰਚੇ ਨੇ, ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਅਸੀਂ ਭਾਜਪਾ ਦਾ ਵਿਰੋਧ ਕਰਾਂਗੇ, ਆਮ ਆਦਮੀ ਪਾਰਟੀ ਦਾ ਨਾਂ ਨਹੀਂ ਲੈ ਰਹੇ ਹੋ, ਕਾਂਗਰਸ ਦਾ ਨਾਂ ਨਹੀਂ ਲੈ ਰਹੇ, ਕੀ ਸਮਝਦੇ ਹੋ?
ਦੇਖੋ, ਭਾਜਪਾ ਨੇ ਬਹੁਤ ਅਤਿਆਚਾਰ ਕੀਤਾ, ਕਿਸਾਨਾਂ ਨੂੰ ਗੋਲੀਆਂ ਮਾਰੀਆਂ, ਕਿਸਾਨਾਂ ਨੂੰ ਮਾਰਨ ਵਾਲੇ ਨੂੰ ਆਪਣੀ ਮਿਨਿਸਟਰੀ 'ਚ, ਕੈਬਨਿਟ 'ਚ ਜਗ੍ਹਾ ਦਿੱਤੀ। ਕਿਸਾਨਾਂ ਨੂੰ ਡੀਫੇਮ ਕਰਨ ਲਈ ਕੋਈ ਦੁਨੀਆ ਦਾ ਅਪਸ਼ਬਦ ਨਹੀਂ ਸੀ ਜਿਹੜਾ ਬੀਜੇਪੀ ਦੇ ਲੀਡਰਸ਼ਿਪ ਨੇ ਵਰਤਿਆ ਨਹੀਂ।
ਜੀ।
ਤੇ ਜੇ ਇਹ ਸਾਨੂੰ ਆਪਣੀ ਰਾਜਧਾਨੀ 'ਚ ਨਹੀਂ ਵੜਨ ਦੇਣਗੇ ਤੇ ਹੁਣ ਕਿਸਾਨ ਕਿਸ ਤਰ੍ਹਾਂ ਵੜਨ ਦੇਣਗੇ? ਹਿਸਾਬ ਤੇ ਬਰਾਬਰ ਹੈ, ਭੱਜਦਿਆਂ ਨੂੰ ਵਾਹਣ ਇੱਕੋ ਜਿਹਾ।
ਇੱਕ ਆਖਰੀ ਸਵਾਲ ਹੈਗਾ, ਕਿਸੇ ਵੀ ਮਹਿਲਾ ਉਮੀਦਵਾਰ ਨੂੰ ਮੈਦਾਨ 'ਚ ਨਾ ਉਤਾਰਨਾ ਆਮ ਆਦਮੀ ਪਾਰਟੀ ਵੱਲੋਂ ਕਿੱਦਾਂ ਦੇਖਦੇ ਹੋ?
ਐਸੀ ਕੋਈ ਗੱਲ ਨਹੀਂ, ਸਾਡੇ ਪਾਰਟੀ 'ਚ ਇੰਪਾਵਰਮੈਂਟ, ਵੂਮਨ ਇੰਪਾਵਰਮੈਂਟ ਬਹੁਤ, ਸਾਡੇ ਪ੍ਰਧਾਨ ਜੀ, ਜ਼ਿਲ੍ਹਾ ਪ੍ਰਧਾਨ ਜੀ ਖੜੇ ਆ, ਸਾਡੇ ਐਮਐਲਏ ਅਨਮੋਲ ਜੀ ਆ ਇੱਥੋਂ, ਹਰ ਤਰੀਕੇ ਨਾਲ ਵੂਮਨ ਇੰਪਾਵਰਮੈਂਟ ਪੂਰਾ ਆ।
ਮਹਿਲਾ ਨੇਤਾ ਹੈਗੇ ਨੇ ਪਾਰਟੀ 'ਚ।
ਦੇਖੋ, ਇਲੈਕਸ਼ਨ ਜਦੋਂ ਹੁੰਦਾ ਆ ਉਦੋਂ ਤਮਾਮ ਐਸਪੈਕਟ ਹੁੰਦੇ ਆ, ਵਿਨੇਬਿਲਟੀ ਮੇਨ ਕ੍ਰਾਈਟੇਰੀਆ ਹੁੰਦਾ ਹੈ ਔਰ ਉਹਦੇ ਚ ਪਾਰਟੀ ਨੇ ਦੇਖਿਆ, ਜੋ ਪਾਰਟੀ ਦਾ ਫੈਸਲਾ ਹੈ ਸਾਰਿਆਂ ਨੂੰ ਮਨਜ਼ੂਰ ਹੈ। ਲੇਕਿਨ ਜਿੰਨੀ ਰਿਪਰੈਜ਼ੈਂਟੇਸ਼ਨ ਭਗਵੰਤ ਮਾਨ ਜੀ ਨੇ, ਆਮ ਆਦਮੀ ਪਾਰਟੀ ਨੇ, ਅਰਵਿੰਦ ਜੀ ਨੇ ਲੇਡੀਜ਼ ਨੂੰ ਦਿੱਤੀ ਹੈ, ਚਾਹੇ ਉਹ ਚੇਅਰਪਰਸਨ ਬਣਾਏ ਹੋਣ, ਚਾਹੇ ਕੈਬਨਿਟ ਵਜ਼ੀਰ ਬਣਾਏ ਹੋਣ, ਚਾਹੇ ਐਮਐਲਏ ਬਣਾਏ ਹੋਣ, ਉਨੀ ਪਹਿਲਾਂ ਵੀ ਪੰਜਾਬ ਦੇ ਇਤਿਹਾਸ 'ਚ ਨਹੀਂ ਮਿਲੀ।
13-0 ਤੇ ਕਿੰਨਾ ਕੁ ਪੰਜਾਬ ਨਾਲ ਖੜੇਗਾ?
ਖੜੂਗਾ। ਉਹਦਾ ਬੇਸਿਕ ਕਾਰਨ, ਬੁਨਿਆਦੀ ਕਾਰਨ ਹੈ ਇਮਾਨਦਾਰੀ ਅਗਵਾਈ ਹੈ ਭਗਵੰਤ ਮਾਨ ਜੀ ਦੀ, ਅਕਾਊਂਟੇਬਿਲਟੀ ਨਾਲ ਕੰਮ ਕੀਤਾ ਆ, 43,000 ਤੋਂ ਵੱਧ ਸਰਕਾਰੀ ਨੌਕਰੀਆਂ ਦਿੱਤੀਆਂ, ਗੰਨੇ ਦਾ ਦੇਸ਼ ਸਭ ਤੋਂ ਵੱਧ ਰੇਟ ਦਿੱਤਾ ਆ, 90% ਲੋਕਾਂ ਨੂੰ ਬਿਜਲੀ ਫ੍ਰੀ ਦਿੱਤੀ ਆ, ਕਿਸਾਨਾਂ ਨੂੰ ਨਹਿਰੀ ਪਾਣੀ ਦਿੱਤਾ ਆ, ਨਿਰਵਿਘਨ ਕਿਸਾਨਾਂ ਨੂੰ ਬਿਜਲੀ ਦਿੱਤੀ ਆ, ਟੋਲ ਪਲਾਜ਼ੇ ਬੰਦ ਕੀਤੇ ਆ, ਲੀਡਰਾਂ ਦੀਆਂ ਪੈਨਸ਼ਨਾਂ ਬੰਦ ਕੀਤੀਆਂ, ਮਾਫੀਆ ਰਾਜ ਖਤਮ ਕੀਤਾ ਹੈ। ਇਹ ਟੱਬਰਾਂ ਦੀ ਮੋਨੋਪੋਲੀ ਜਿਹੜੀ ਲੁੱਟ ਖਸੁੱਟ ਦੀ ਸੀ ਕਾਂਗਰਸ ਅਕਾਲੀਆਂ ਦੀ, ਇਹ ਟੱਬਰਾਂ ਦੀ ਰਾਜਨੀਤੀ ਬੰਦ ਕਰਕੇ ਘਰੇ ਬਿਠਾਤੀ।
ਬਿਲਕੁਲ ਠੀਕ ਹੈ। ਮਾਲਵਿੰਦਰ ਸਿੰਘ ਕੰਗ, ਉਹਨਾਂ ਨਾਲ ਗੱਲਬਾਤ ਚੱਲ ਰਹੀ ਸੀ ਤਾਂ ਸਿੱਧੇ ਤੌਰ ਤੇ ਉਹਨਾਂ ਨੇ ਕਿਹਾ ਕਿ ਪੰਜਾਬ 'ਚ ਲੰਮੇ ਸਮੇਂ ਤੋਂ ਜੇ ਸਿਆਸਤ ਚੱਲੀ ਆ ਰਹੀ ਸੀ ਤਾਂ ਟੱਬਰਾਂ ਦੀ ਸਿਆਸਤ ਚੱਲੀ ਆ ਰਹੀ ਸੀ, ਪਰਿਵਾਰਾਂ ਦੀ ਸਿਆਸਤ ਚੱਲੀ ਆ ਰਹੀ ਸੀ ਤੇ ਹੁਣ ਉਹਦਾ ਅੰਤ ਹੋਣਾ ਸ਼ੁਰੂ ਹੋ ਗਿਆ। ਜਿਵੇਂ ਭਗਵੰਤ ਮਾਨ ਹੁਣੀ ਕਹਿੰਦੇ ਸੀ ਕਿ 1920 ਚ ਕੱਲ ਸ਼ੁਰੂ ਹੋਇਆ ਅਕਾਲੀ ਦਲ, 2020 ਦੇ ਵਿੱਚ ਖਤਮ, ਤੇ ਇਹ ਚੀਜ਼ ਹੁਣ ਕਿਤੇ ਨਾ ਕਿਤੇ ਪੂਰੀ ਤਰ੍ਹਾਂ ਲੋਕ ਉਸ ਤੇ ਮੋਹਰ ਲਾ ਦੇਣਗੇ, ਸਟੈਂਪਿੰਗ ਕਰ ਦੇਣਗੇ, ਠੱਪਾ ਲਾ ਦੇਣਗੇ ਕਿ ਹੁਣ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਖਸੁੱਟਿਆ ਉਹਨਾਂ ਦਾ ਵੀ ਪੰਜਾਬ ਦੇ ਵਿੱਚ ਕੱਖ ਨਹੀਂ ਰਹਿਣਾ।